ਹਾਂਜੀ, 9ਵੇਂ ਨੰਬਰ ਤੇ ਕੱਟਾ ਜਿਹੜਾ ਆਇਆ, ਟੋਕਨ ਨੰਬਰ 161, ਰੋਹਤਾਸ ਪ੍ਰਿਥਵੀ ਕਿਰਮਾਰਾ, ਹਿਸਾਰ ਦਾ ਕੱਟਾ ਜੀ ਇਹ। ਇਹ 9ਵੇਂ ਨੰਬਰ ਤੇ ਆਇਆ ਜੀ। ਆ 9ਵੇਂ ਵਾਲਾ ਸਰਟੀਫਿਕੇਟ ਵੀਰੇ, ਆ ਜਸਵੀਰ ਨੂੰ ਫੜਾ ਦੇ ਬਾਈ ਨੂੰ। ਆ ਲੈ ਲਓ ਬਾਈ ਜਸਵੀਰ, ਇਹ 9ਵੇਂ ਨੰਬਰ ਤੇ ਹੈ ਜੀ। 8ਵੇਂ ਨੰਬਰ ਤੇ ਟੋਕਨ ਨੰਬਰ,
ਗੁਰਜੀਤ, ਤੂੰ ਕਰਾਲਾ।
ਟੋਕਨ ਨੰਬਰ 134, ਕੇਵਲ ਸਿੰਘ ਦਰਬਾਰਾ ਸਿੰਘ, ਪਿਪਲੀ ਪਲਾਂਟ, ਕੁਰੂਕਸ਼ੇਤਰ ਤੋਂ।
ਅੱਠਵੇਂ ਤਾਂ ਹੋ ਗਿਆ।
134 ਨੰਬਰ ਜੀ, 134 ਨੰਬਰ ਕੱਟਾ ਜੀ, 8ਵੇਂ ਨੰਬਰ ਤੇ 134 ਹੈ ਜੀ। 161 9ਵੇਂ ਤੇ ਜੀ। ਅੱਠ, ਦੂਜੇ ਦਾ ਆ ਸੀ ਜੀ, 8ਵਾਂ ਨੰਬਰ, 8ਵਾਂ ਨੰਬਰ ਪਿਪਲੀ ਪਲਾਂਟ ਵਾਲਾ। ਆ ਫੋਟੋ ਕਰੋ ਵੀਰੇ।
ਠੀਕ ਹੈ ਜੀ, ਵਧੀਆ।
7ਵੇਂ ਨੰਬਰ ਤੇ 8ਵੇਂ ਨੰਬਰ ਵਾਲਾ ਕੱਟਾ ਜੀ, ਪਿਪਲੀ ਪਲਾਂਟ ਵਾਲਾ, ਕੁਰੂਕਸ਼ੇਤਰ। ਲੈ ਵੀ 7ਵਾਂ ਨੰਬਰ, ਉਹ ਵੀ ਤਿਆਰ ਰਹੇ। ਜਸਵਿੰਦਰ ਸਿੰਘ ਪੁੱਤਰ ਭੋਲਾ ਸਿੰਘ ਸਲਾਦਪੁਰਾ, 244 ਨੰਬਰ ਟੋਕਨ, ਜ਼ਿਲ੍ਹਾ ਬਠਿੰਡੇ ਦਾ ਕੱਟਾ ਜੀ।
ਪਿਪਲੀ ਵੀ ਗਏ ਆ। ਤਾਂ
7ਵੇਂ ਨੰਬਰ ਤੇ ਆ ਗਿਆ ਜੀ ਕੱਟਾ। ਆ 7ਵੇਂ ਨੰਬਰ ਦਾ ਜੀ, ਸਲਾਦਪੁਰਾ ਪਿੰਡ ਤੋਂ ਬਾਈ ਜਸਵਿੰਦਰ ਸਿੰਘ ਦਾ ਕੱਟਾ 7ਵੇਂ ਨੰਬਰ ਤੇ ਆਇਆ ਜੀ।
ਆ ਤਾਂ ਚੁੱਪ ਖੜੇ ਨੇ ਜੀ, ਕਹਾਂ ਲੱਗ ਗਏ।
ਆਇਓ ਭਾਈ, ਕਰ ਲਓ ਫੋਟੋਆਂ। ਖਿੱਚੋ, ਖਿੱਚੋ। ਇਹ ਜੀ 7ਵੇਂ ਨੰਬਰ ਤੇ ਕੱਟਾ ਆਇਆ ਬਾਈ ਜਸਵਿੰਦਰ ਸਿੰਘ ਭੋਲਾ, ਪਿੰਡ ਸਲਾਦਪੁਰਾ, ਜ਼ਿਲ੍ਹਾ ਬਠਿੰਡਾ। ਕਰੋ, ਕਰੋ ਬਈ। ਬਹੁਤ ਬਹੁਤ ਮੁਬਾਰਕਬਾਦ। 6ਵੇਂ ਨੰਬਰ ਤੇ ਟੋਕਨ ਨੰਬਰ 1883, ਵਰਿੰਦਰ ਸਿੰਘ ਸ਼੍ਰੀ ਚੰਦ, ਕੇਹਰਾਵਾਲੀ ਸਿਰਸਾ। ਹਾਂਜੀ, 6ਵਾਂ ਨੰਬਰ, 1800।
ਆ ਤਾਂ ਜਾ।
ਲਓ ਜੀ, ਕਰਾ ਲਓ ਫੋਟੋ ਵੀਰੇ। ਹਾਂਜੀ ਬਾਈ ਜਸਵੀਰ, ਆਇਓ।
ਟੌਪ ਦੀ ਆ ਜੀ।
ਆਜੋ ਬਾਈ।
ਬਾਹਰੋਂ ਕਿਹੜਾ?
ਆਜੋ ਬਾਈ ਜਸਵੀਰ।
ਗਾਂਹ ਵਗ ਗਿਆ। ਇਹ ਬੋਲੇ ਨਹੀਂ ਕੋਈ।
ਲੋ ਜੀ, ਪੰਜਵਾਂ ਨੰਬਰ ਸੁਖਜਿੰਦਰ ਸਿੰਘ ਪੁੱਤਰ ਸੁਰਜੀਤ ਸਿੰਘ, ਰਖਾਲਾ, ਗਿੱਦੜਬਾਹਾ ਹਲਕਾ, ਸ਼੍ਰੀ ਮੁਕਤਸਰ ਸਾਹਿਬ। ਟੋਕਨ ਨੰਬਰ 294 ਜੀ। ਆ ਲਓ ਜੀ, 294 ਨੰਬਰ ਟੋਕਨ, ਪੰਜਵਾਂ ਨੰਬਰ ਹੈ ਜੀ।
ਕੋਈ ਪਤਾ ਨਹੀਂ।
ਸਰਟੀਫਿਕੇਟ ਕਿੱਥੇ ਦੇ ਦਿੱਤੇ? ਪਿੰਡ ਰਖਾਲੇ ਤੋਂ ਦਾ ਇਹ ਜਿਹੜਾ ਕੱਟਾ ਪੰਜਵੇਂ ਨੰਬਰ ਤੇ ਆਇਆ ਜੀ, ਪਿੰਡ ਰਖਾਲਾ ਜੀ, ਜ਼ਿਲ੍ਹਾ ਸਾਹਿਬ।
ਦੂਜੇ ਨੰਬਰ ਤੇ।
ਆ ਬਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪਿੰਡ ਰਖਾਲਾ ਗਿੱਦੜਬਾਹੇ ਦੇ ਨੇੜੇ। ਹੈਲੋ, ਪਾਸੇ ਰਹੋ ਯਾਰ, ਕੱਟ ਮਾਰਦਾ ਮਾਈਕ। ਇਹ ਪੰਜਵਾਂ ਨੰਬਰ ਹੈ ਜੀ। ਚੌਥਾ ਨੰਬਰ, ਟੋਕਨ ਨੰਬਰ 159, ਜਗਸੀਰ ਸਿੰਘ ਛੱਜੂ ਸਿੰਘ ਕੁੱਬੇ, ਜ਼ਿਲ੍ਹਾ ਬਰਨਾਲਾ। ਹਾਂਜੀ, ਇਹ ਆ ਗਿਆ ਜੀ ਚੌਥੇ ਨੰਬਰ ਤੇ ਕੱਟਾ ਜੀ। ਚੌਥੇ ਨੰਬਰ ਤੇ ਕੱਟਾ ਹੈ ਜੀ ਜਗਸੀਰ ਸਿੰਘ ਛੱਜੂ। ਬਹੁਤ ਬਹੁਤ ਮੁਬਾਰਕਬਾਦ। BFA ਦਾ ਚੌਥੇ ਨੰਬਰ ਤੋਂ ਦੋ ਦੰਦ ਮੁਕਾਬਲੇ ਦੇ ਵਿੱਚ ਇਹ ਕੱਟਾ ਆਇਆ।
ਇਹਨਾਂ ਨੂੰ ਤਾਂ ਕੱਢਦੇ ਨਹੀਂ, ਇਹਨਾਂ ਨੂੰ ਤਾਂ ਨਹੀਂ।
ਕੁੱਬੇ ਪਿੰਡ ਆ ਜੀ।
ਫਿਰ ਇਹਨਾਂ ਨਾਲ ਹੀ ਆਏ ਸੀ।
ਪਿੰਡ ਕੁੱਬੇ ਆ। ਚੌਥਾ ਨੰਬਰ ਆ ਗਿਆ ਜੀ ਕੁੱਬੇ ਵਾਲਿਆਂ ਦਾ। ਲਓ ਜੀ, ਗੋਪੀ ਬੁੱਲ ਦਾ ਕੱਟਾ ਆ ਗਿਆ ਜੀ ਚੌਥੇ ਨੰਬਰ ਤੇ।
ਗੋਪੀ ਬੁੱਲ ਦਾ ਕੱਟਾ। ਕਿਸੇ ਦੇ ਨਹੀਂ ਹੁੰਦਾ।
ਲਓ ਜੀ, ਹੁਣ ਆਇਆ ਡਾਕਟਰ ਸਾਹਿਬ। ਹਾਂਜੀ।
ਆ ਮੈਚ ਬਹੁਤ
ਸਰਟੀਫਿਕੇਟ।
ਲਾਸਟ ਤੇ ਫਿਰ
ਆ ਦੇ ਵੀਰੇ ਸਰਟੀਫਿਕੇਟ ਤੀਜੇ ਵਾਲਾ ਤੇ। ਹੈਲੋ, ਤੀਜੇ ਵਾਲਾ ਸਰਟੀਫਿਕੇਟ ਦਿਓ ਜੀ।
ਉਹ ਕੱਟਾ ਹੀ ਹੈ ਇਦਾਂ।
ਲਓ ਜੀ, ਡਾਕਟਰ ਸਾਹਿਬ ਦੇਣਗੇ, ਜੋ ਜੱਜ ਜੱਜਮੈਂਟ ਕਰ ਰਹੇ ਸੀ ਡਾਕਟਰ ਰਜਨੀਸ਼, ਡਾਕਟਰ ਰਵੀਕਾਂਤ ਗੁਰੂ ਅੰਗਦ ਦੇਵ ਯੂਨੀਵਰਸਿਟੀ ਤੋਂ। ਤੀਜੇ ਨੰਬਰ ਦੀ ਫੁਲਕਾਰੀ ਰਣਦੀਪ ਮਲਕ,
ਤੀਜੇ ਨੰਬਰ ਤੇ।
ਖਾੜਾ ਖੇੜੀ, ਹਿਸਾਰ ਜ਼ਿਲ੍ਹੇ ਦਾ ਰਣਦੀਪ ਮਲਕ ਦਾ ਕੱਟਾ ਤੀਜੇ ਨੰਬਰ ਤੇ ਆ ਗਿਆ ਜੀ। ਇੱਥੇ ਹੀ ਰੋਕ ਲਓ ਜੀ।
ਫੌਜੀ ਦਾ ਪੈਰ ਤੇ।
ਅਗਾਂਹ ਕਰੋ ਜੀ।
ਰੂਪੇ ਨੂੰ ਪਤਾ ਹੁੰਦਾ।
ਰਣਦੀਪ ਮਲਕ ਦਾ।
ਆ ਜਵਾਕ ਜੋ ਖੜੇ
ਆ ਲਓ ਜੀ, ਸਰਟੀਫਿਕੇਟ ਦਿਓ ਸਰ। ਡਾਕਟਰ ਸਾਹਿਬ ਜੀ, ਆਇਓ ਜੀ। ਡਾਕਟਰ ਰਜਨੀਸ਼, ਆਇਓ ਜੀ, ਆਇਓ ਜੀ ਸਾਹਿਬ।
ਨਲਾਂ ਚ ਮਾਰ ਖਾ ਗਿਆ ਉਹ।
ਡਾਕਟਰ ਰਜਨੀਸ਼, ਲਓ ਜੀ ਸਰ ਸਰਟੀਫਿਕੇਟ।
ਹਨਾ।
ਬਹੁਤ ਬਹੁਤ ਧੰਨਵਾਦ ਡਾਕਟਰ ਰਜਨੀਸ਼ ਦਾ। ਥੋੜਾ ਪਿੱਛੇ ਰਹੋ ਬਈ, ਝੋਟਾ ਕਿਸੇ ਦੇ ਸੱਟ ਫੇਟ ਨਾ ਲਾ ਦੇ ਕਿਤੇ।
ਦੇਖੋ।
ਬਈ ਰਣਦੀਪ ਮਲਕ ਥਰਡ ਪੋਜੀਸ਼ਨ, ਬਹੁਤ ਬਹੁਤ ਮੁਬਾਰਕਬਾਦ ਵੀਰੇ।
ਥੋੜਾ ਪਿੱਛੇ ਨੂੰ ਹੋ ਵੀਰੇ, ਥੋੜਾ ਪਿੱਛੇ ਹੋ, ਪਿੱਛੇ ਹੋ ਜੀ। ਸੈਕਿੰਡ ਹੈ ਜੀ, ਸੈਕਿੰਡ ਵਾਲਾ ਜੀ। ਲਓ ਜੀ, ਹੁਣ ਫਸਟ ਦਾ ਬਣਾਂਗੇ ਪਹਿਲਾਂ। ਆਹ ਦੋ ਕੱਟੇ ਰਹਿ ਗਏ ਨੇ, ਫਸਟ ਦਾ ਤੇ ਕਿਹੜਾ ਤੇ ਸੈਕਿੰਡ ਕਿਹੜਾ? ਪਹਿਲਾਂ ਫਸਟ ਦਾ ਕਰਾਂਗੇ ਜੀ। ਹਾਂਜੀ, ਫਿਰ ਤੱਕ ਪਤਾ ਹੀ ਲੱਗ ਜਾਣਾ ਸਾਨੂੰ ਕਿਰਿਆ ਉੱਥੇ ਹੀ। ਵੀਰੇ, ਪਿੱਛੇ ਹੋ ਯਾਰ, ਬਾਹਰ ਆ ਗਏ। ਚੁੱਪ, ਸੁਣੇ ਨਹੀਂ ਜਾਣਾ ਪਿੱਛੇ। ਅਸੀਂ ਪਿੱਛੇ ਹੋ, ਪਿੱਛੇ। ਲਓ ਜੀ, ਸੈਕਿੰਡ ਕੱਟਾ ਆਇਆਗਾ, ਟੋਕਨ ਨੰਬਰ 286, ਪ੍ਰਦੀਪ ਅਮਨ ਕੁਮਾਰ। ਆ ਲਓ ਜੀ, ਸਰਟੀਫਿਕੇਟ ਲਓ ਜੀ। ਸੈਕਿੰਡ ਕੱਟਾ ਜੀ, ਟੋਕਨ ਨੰਬਰ 286। ਆ ਲਓ ਜੀ। ਆ ਵੀਰੇ ਪਿੱਛੇ ਹੋ ਜਾਓ, ਪਿੱਛੇ। ਆ ਲਓ। ਆ ਵੀਰੇ ਪਿੱਛੇ, ਪਿੱਛੇ। ਪਿੱਛੇ ਹੋ ਜਾਓ। ਪਿੱਛੇ ਹੋ ਵੀਰੇ, ਪਿੱਛੇ ਹੋ। ਪਿੱਛੇ, ਭਰਾ ਬਣ ਕੇ ਪਿੱਛੇ ਹੋ। ਝੋਟਾ ਦਿਸਣੇ ਦੀ ਫੋਟੋ ਹੀ ਨਹੀਂ ਆਉਣੀ ਤੁਹਾਡੇ ਤੋਂ। ਥੋੜਾ ਪਿੱਛੇ ਹੋ ਸਰ। ਤੁਸੀਂ ਪਿੱਛੇ ਹੋ ਵੀਰੇ। ਹੈਲੋ ਵੀਰੇ, ਪਿੱਛੇ ਹੋ ਜਾਓ। ਫੌਜੀ ਸਾਹਿਬ, ਥੋੜਾ, ਫੌਜੀ ਸਾਹਿਬ, ਮੌਕਾ ਮੈਨੂੰ ਥੋੜਾ ਸੋਹਣਾ ਇੱਧਰ ਨੂੰ ਕਰੋ, ਇੱਧਰ ਕਰੋ। ਵੀਰੇ, ਕੱਟਾ ਇੱਧਰ ਕਰੋ, ਇੱਧਰ ਕਰੋ, ਇੱਧਰ ਕਰੋ ਕੱਟਾ। ਓ ਯਾਰ, ਕੱਟਾ ਇੱਧਰ ਕਰ ਲੈਂਦੇ। ਕਰੋ ਜੀ ਇੱਧਰ, ਇੱਧਰ ਕਰੋ। ਥੋੜਾ ਪਿੱਛੇ ਰਹੋ। ਲਓ ਜੀ, ਇਹ ਦੂਜੇ ਨੰਬਰ ਦਾ ਚੈਂਪੀਅਨ ਕੱਟਾ, ਦੂਜੇ ਨੰਬਰ ਦਾ ਚੈਂਪੀਅਨ ਕੱਟਾ। ਲਓ ਜੀ, ਆਪਣਾ ਫਸਟ। ਵੀਰੇ, ਹਜੇ ਦੇਣਾ ਨਹੀਂ, ਸਨਮਾਨ ਨਹੀਂ ਕਰਨਾ ਹਜੇ, ਹਜੇ ਨਹੀਂ ਕਰਨਾ ਬਈ, ਗਰਾਊਂਡ ਖਾਲੀ ਕਰ ਦਿਓ। ਵੀਰੇ, ਹਜੇ ਰਸ਼ ਘਟਾਓ, ਪਿੱਛੇ ਕਰੋ, ਪਿੱਛੇ ਫੌਜੀ ਸਾਹਿਬ, ਪਿੱਛੇ ਕਰੋ ਕੋਈ ਬੰਦੇ ਨੂੰ ਆ ਦਿਓ। ਹਾਂਜੀ ਬਈ, ਅਸੀਂ ਸਰਟੀਫਿਕੇਟ ਓਨਾ ਚਿਰ ਨਹੀਂ ਦੇਣਾ ਜਿੰਨਾ ਚਿਰ ਰਸਤਾ ਨਹੀਂ ਖੁੱਲਦਾ। ਜੱਜ ਸਾਹਿਬ, ਜੱਜ ਸਾਹਿਬ ਆਇਓ ਜੀ ਥੋੜਾ ਜਿਹਾ। ਰਸ਼ ਘਟਾਓ, ਪਿੱਛੇ ਹੋ ਜਾਓ ਵੀਰੇ, ਯੂਥ ਵਾਲੇ ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਯਾਰ। ਲੈ ਸਰਟੀਫਿਕੇਟ। ਵੀਰੇ ਪਿੱਛੇ ਹੋ ਜਾਓ ਸਾਰੇ ਜਣੇ। ਲਓ ਜੀ, ਉਰੇ ਫੜਾ, ਬੋਲ ਤਾਂ ਦਈਏ। ਲਓ ਜੀ, ਪ੍ਰਵੀਨ ਕੁਮਾਰ, ਬਸੰਤ ਸ਼ਰਮਾ ਦਾ ਪੁੱਤਰ, ਬਾਪਰਾ ਪਿੰਡ ਵਿਭਾਣੀ ਵਾਲੇ ਦਾ ਕੱਟਾ ਪਹਿਲੇ ਨੰਬਰ ਤੇ ਆ ਗਿਆ ਜੀ। ਪਹਿਲੇ ਨੰਬਰ ਦਾ ਇਹ ਕੱਟਾ। ਵੀਰੇ, ਫੋਟੋ ਤਾਂ ਹੋਣੀ ਨਹੀਂ ਯਾਰ, ਕੋਈ ਕੱਟਾ ਚੈਂਪੀਅਨ ਬਣਿਆ, ਕੋਈ ਫੋਟੋ ਨਹੀਂ ਹੋਣੀ। ਥੋੜਾ ਦੂਰ ਹੋ ਜਾਓ। ਖੜੋ ਬਈ ਜਸਵੀਰ, ਅੱਗੇ ਜਾ ਕੇ ਖੜੋ।
ਦੇਖੋ ਜੀ।
देखो भाई, मूर्ति देख लो, ये सच्चाई की मूर्ति है जो डॉक्टर साहब ने
हाँ जी।
मेरे हाथ थोड़ा पर
और आप लोगों को बता देना चाहता हूँ, इसी में भी ये प्रथम था।
ਮਾਈਕ ਤੇ ਬੁਲਾਵਾਂਗੇ ਪ੍ਰਵੀਨ। ਪ੍ਰਵੀਨ,
और आज दो दांत में प्रथम बना है। और
ਮਾਈਕ ਤੇ ਬੁਲਾਵਾਂਗੇ ਵੀਰੇ, ਮਾਈਕ ਤੇ। ਠੀਕ ਹੈ, ਵੇਟ ਕਰੋ, ਪਹਿਲਾਂ ਫੋਟੋ ਕਰਾ ਲਓ।
ਭਾਈ ਦੇਖਿਓ।
ਲਓ ਜੀ, ਅੱਜ ਦਾ ਮੁਕਾਬਲਾ ਸਮਾਪਤ ਹੋ ਚੁੱਕਿਆ। ਬੋਲੇ ਸੋ ਨਿਹਾਲ। ਫੌਜੀ ਸਾਹਿਬ, ਅੱਧਾ ਗੱਲ ਕਰੋ।
ਭਾਈ।
सबसे पहले तो मैं पूरी इस कमेटी का धन्यवाद करना चाहता हूं, जिन्होंने भाई इतना सफल आयोजन कराया और किसानों को, पशुपालकों को ये दिखाया कि अपने पशु कैसे तैयार किया जाते हैं। और जो एक एक जो सेलेक्ट, जो जजों की टीम इन्होंने सेलेक्ट करके छांटी गई, मैं ये कहता हूँ, एक एक बुल का एक एक अंश देखना बड़ा मुश्किल हो जाता है एडल्ट बुलों में। और एक एक उनका चीज देख करके जो भाई आज पोजीशन दी गई है, जिस भाई का तीसरे नंबर पे रहा उसको भी बधाई, दूसरे पे रहा उसको भी बधाई, प्रथम रहा उसको भी बधाई। और जो सातवां आए हैं, मैं ये कहता हूँ वो भी खराब बुल नहीं है और उन्होंने सीख करके जाना है इस धरती से कि अच्छे बुल कैसे तैयार किए जाते हैं और कौन से कौन से हमने सीमनों का प्रयोग करके आगे बढ़ना है। भाई, कोई भी सीमन अच्छे लगे, पूरा रिकॉर्ड जान करके, ब्रीड वैल्यू देख करके, डीएनए देख करके उनके सीमनों का प्रयोग करोगे तो आप भी जरूर आगे बढ़ोगे। और मैं फिर इस कमेटी का धन्यवाद करना चाहता हूँ कि भाई ऐसा ऐसा भाई मेला हर बार लगे, कोई इनाम के लिए नहीं इधर पहुंचता, लेकिन जो अच्छे फैसले आते हैं उसको देख करके जरूर पहुंचते हैं। और जो आप लोगों ने देखा होगा, चाहे पशुओं के पानी पीने की व्यवस्था हो, चाहे उनका भाई खान पान की व्यवस्था हो, चाहे लाइट की व्यवस्था हो, अगर लाइट चली गई तो कमेटी 1 मिनट में संभालती थी कि उस टेंट में लाइट नहीं है, उसका पशु बीमार है या उसका मेडिसिन की सुविधा है। तो ये टीम, मैं ये कहता हूँ भाई, वो कहते हैं ना भाई, वो एक वो आता भाई, 10 में से 10 कितने पॉइंट दोगे? मैं ये कहता हूँ पूरी जनता ने भी इस टीम को भाई पूरे पॉइंट देने चाहिए जो इतना एक्टिव रहते हैं। नहीं तो लाइट चली गई तो 1 घंटे तक कोई पूछता नहीं भाई लाइट भी गई हुई है क्या। तो बहुत बहुत धन्यवाद। और मैं फिर इस पंजाब की धरती को प्रणाम करता हूँ भाई। ये दो दांत कैटेगरी में प्रथम रहा और इससे पहले पिछले साल आया था खीरी कैटेगरी में, जब ये प्रथम रहा था। और मेरा बलवान बुल जो 1 साल की कैटेगरी में वो भी प्रथम रहा। और मैं आशा करता हूँ फिर ऐसे मेले लगे और मैं बार बार मैं इधर आता रहूँ। धन्यवाद। जय हिंद, जय भारत, जय गुरु।